ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਮਿੱਤਰੋ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ ਹਿੰਮਤਪੁਰੇ ਦੇ ਵਿੱਚ। ਹਿੰਮਤਪੁਰੇ ਪਿੰਡ ਦੇ ਵਿੱਚ ਤੇ ਭੱਠੇ ਵਾਲੇ ਰਾਹ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ ਮਿੱਤਰੋ, ਤੇ ਨੇੜੇ ਬਲਾਸਪੁਰ ਪਿੰਡ ਆ। ਜਿਸ ਫਾਰਮ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਦੇ ਕੋਲੇ ਦੁਧਾਰੂ ਗਾਵਾਂ ਰੱਖੀਆਂ ਹੋਈਆਂ ਦੁੱਧ ਦੇ ਉੱਤੇ ਮਿੱਤਰੋ। ਉਹਨਾਂ ਜਾਨਵਰਾਂ ਦੇ ਵਿੱਚੋਂ ਦੋ ਜਾਨਵਰ ਵੇਚਣੇ ਆ ਬਾਈ ਹੁਣਾਂ ਨੇ ਮਿੱਤਰੋ। ਇੱਕ ਤਾਂ ਅਸਰ ਪਲੂਣ ਵੱਛੀ ਚੰਗੇ ਸੀਮਨ ਰਿਕਾਰਡ ਵਾਲੀ, ਗੱਭਣ 6 ਮਹੀਨਿਆਂ ਦੀ ਆ। ਇੱਕ ਹੋਰ ਵੈੜ ਦੂਜੇ ਸੂਏ ਲਈ 4 ਮਹੀਨਿਆਂ ਦੀ ਗੱਭਣ ਆ। ਬਾਕੀ ਸਾਰੀ ਡਿਟੇਲ ਮੈਂ ਮਾਲਕ ਤੋਂ ਲੈ ਕੇ ਦਿੰਨਾ ਤੁਹਾਨੂੰ। ਆਓ ਮਿਲਦੇ ਆਪਾਂ ਵੀਰ ਦੇ ਨਾਲ, ਕਰਦੇ ਆ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੀਰੇ?
ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਸਭ ਠੀਕ ਠਾਕ ਵੀਰੇ।
ਚਲੋ ਸ਼ੁਕਰ ਆ ਬਾਈ। ਅੱਛਾ ਵੀਰੇ, ਨਾਮ ਦੱਸ ਦਈਏ ਕਿਹੜਾ ਜੀ ਆਪਣਾ ਬਾਈ?
ਨਾਮ ਵੀਰੇ ਬਲਜਿੰਦਰ ਸਿੰਘ।
ਬਲਜਿੰਦਰ ਸਿੰਘ।
ਹਾਂਜੀ।
ਬਲਜਿੰਦਰ ਵੀਰੇ, ਫਾਰਮ ਆਪਣਾ ਕਿਹੜੇ ਰਾਹ ਦੇ ਉੱਤੇ ਆ ਗਿਆ ਬਾਈ?
ਵੀਰੇ ਹਿੰਮਤਪੁਰਾ ਬਿਲਾਸਪੁਰ ਰੋਡ ਤੇ।
ਹਿੰਮਤਪੁਰੇ ਤੋਂ ਬਲਾਸਪੁਰਾ ਰੋਡ ਤੇ।
ਹਾਂਜੀ।
ਤੇ ਭੱਠੇ ਕੋਲੇ ਆ ਗਿਆ ਵੀਰੇ?
ਹਾਂਜੀ ਵੀਰੇ।
ਭੱਠਾ ਕਿਹੜਾ ਵੱਜਦਾ?
ਇਹ ਵੀਰੇ ਗਾਂਧੀ ਵਾਲੇ ਭੱਠੇ ਕੋਲੇ।
ਗਾਂਧੀ ਵਾਲੇ ਭੱਠੇ ਦੇ ਕੋਲ।
ਹਾਂਜੀ।
ਗਾਂਧੀ ਵਾਲੇ ਭੱਠੇ ਦੇ ਕੋਲੇ ਆ ਕੇ ਸੱਜੇ ਹੱਥੀ ਘਰ ਆਪਣੇ, ਹਨਾ ਵੀਰੇ?
ਹਾਂਜੀ।
ਹਾਂ, ਬਾਹਰ ਖੇਤਾਂ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਜਿਹੜੀ ਆ ਪਹਿਲੇ ਨੰਬਰ ਤੇ ਵੈੜ ਦੂਜਾ ਸੂਆ, ਇਹ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਇਹ ਵੀਰੇ 6 ਮਹੀਨਿਆਂ ਦੀ ਗੱਭਣ ਆ ਜੀ।
ਇਹ 6 ਮਹੀਨੇ ਦੀ, ਚਾਰਾਂ ਦੀ ਹੈ।
ਬੱਚਾ ਕੱਟ।
ਇਹ 4 ਮਹੀਨੇ ਦੀ ਗੱਭਣ ਹੈ ਨਾ ਵੀਰੇ? ਤੇ ਦੁੱਧ ਕਿੰਨਾ ਵਾ ਇਹਦੇ ਥੱਲੇ?
ਹਾਂਜੀ। ਦੁੱਧ ਵੀਰੇ ਇਹਦੇ ਥੱਲੇ 8-9 ਲੀਟਰ ਦੁੱਧ।
8-9 ਲੀਟਰ ਹੈਗਾ। ਠੀਕ ਹੈ, ਇਹ ਦੂਜੇ ਸੂਏ ਲਈ ਗੱਭਣ ਹੋਣਾ ਨਾ ਬਾਈ?
ਹਾਂਜੀ ਵੀਰੇ।
ਠੀਕ ਹੈ ਵੱਡੇ ਬਾਈ। ਅੱਛਾ, ਇਹਦਾ ਦਾ ਰੇਟ ਵੀਰੇ ਕੀ ਰਹੂਗਾ ਵੱਡੇ ਵੀ? ਫੋਨ ਫੋਨ ਤੇ ਹੀ ਕਰਨਾ ਨਾ?
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ। ਹਾਂਜੀ।
ਨਹੀਂ ਮਿੱਤਰੋ, ਪਹਿਲਾਂ ਹੀ ਵੀਰੇ ਨਾਲ ਗੱਲਬਾਤ ਹੋਈ ਸੀ, ਬਾਈ ਨੇ ਕਿਹਾ ਵੀ ਰੇਟ ਫੋਨ ਦੇ ਉੱਤੇ ਹੀ ਕਰਨਾ ਆਪਾਂ। ਤੇ ਇਹ ਹੈਗੀ ਆ 4 ਮਹੀਨਿਆਂ ਦੀ ਗੱਭਣ ਆ ਬਾਈ, 8-9 ਲੀਟਰ ਦੁੱਧ ਤਿਆਰ ਆ ਇਹਦੇ ਥੱਲੇ ਇਸ ਟਾਈਮ ਐਨ ਜਿਹੜਾ, ਤੇ ਪਹਿਲੇ ਸੂਏ ਦੇ ਵਿੱਚ ਇਹਨੇ ਵੀ 22 ਲੀਟਰ ਦੁੱਧ ਪੀਕ ਲੈਵਲ ਦਾ ਤਾਜੀ ਨੇ ਦਿੱਤਾ ਹੋਇਆ ਬਾਈ। ਜਾਤ ਕੁਆਲਿਟੀ ਦੀ ਚੰਗੀ ਆ, ਕੱਦ ਕਾਠ ਦੇ ਵਿੱਚ ਚੰਗੀ ਵੈੜ ਆ, ਥਣ ਚੰਗਾ ਲੱਗਾ ਹੋਇਆ। ਬਾਕੀ ਬਾਈ ਜਿਹੜੇ ਭਰਾ ਸਾਂਭਣ ਦੇ ਸ਼ੌਕੀਨ ਆ, ਤੋਕੜ ਗੱਭਣ ਲੈ ਕੇ ਤਿਆਰ ਕਰਦੇ ਆ, ਉਹ ਭਰਾਵਾਂ ਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਬਾਈ ਮਹੀਨੇ ਤਾਂ ਚਾਰ ਬਾਕੀ ਆ ਤੇ ਅੱਜ ਕਿਉਂਕਿ ਉਹੋ ਜਿਹੇ ਰੇਟ ਦੇ ਵਿੱਚ ਫਰਕ ਪੈ ਜਾਂਦਾ ਹੁੰਦਾ। ਵੱਛੀ ਟਿਕਾਣੇ ਦੀ ਆ। ਲੈ ਵੀ ਦੀਪ ਸਿੰਘ ਦਾ ਮੂੰਹ ਦਿਖਾਈ ਕਰਾਂ ਦਾ ਆ, ਇਹਦਾ ਫੇਸ ਕੁਆਲਿਟੀ ਆ। ਕੱਦ ਆ ਜਿਹੜਾ ਉਹ 5 ਫੁੱਟ ਦੇ ਕਰੀਬ ਉਚਾਈ 'ਚ ਹੋਊਗਾ ਤੇ 6 ਫੁੱਟ 6.5 ਫੁੱਟ ਦੇ ਕਰੀਬ ਇਹਦੀ ਲੰਬਾਈ ਹੋਊਗੀ, 7 ਹੀ ਹੋਊਗੀ, ਘਟਦੀ ਨਹੀਂ ਮਿੱਤਰੋ। ਵੈੜ ਚੰਗੀ ਆ ਬਾਈ। 2 ਨੰਬਰ ਤੇ ਵੱਛੀ ਪਲੂਣ ਆ ਜਿਹੜੀ, ਹਨਾ ਵੀਰੇ? ਇਹ ਕਿੰਨੇ ਚਿਰ ਦੀ ਗੱਭਣ ਦੱਸੀ ਸੀ?
ਹਾਂਜੀ ਵੀਰੇ। ਇਹ ਵੀਰੇ 6 ਮਹੀਨਿਆਂ ਦੀ ਗੱਭਣ ਆ ਜੀ।
ਇਹ 6 ਮਹੀਨਿਆਂ ਦੀ ਗੱਭਣ ਆ। ਇਹ ਕਿਹੜੇ ਸੀਮਨ ਦੀ ਆ ਗਈ ਵੱਡੇ ਬਾਈ?
ਇਹ ਵੀਰੇ 40 1 28 ਦੀ ਆਪ ਆ ਤੇ ਅੱਗੇ ਇਹਦੇ ਸੀਮਨ 40 4 32 ਦਾ ਲੱਗਿਆ ਹੋਇਆ।
ਜੀ। 40 4 32 ਤੋਂ ਇਹ ਗੱਭਣ ਹੋ ਗਈ।
ਹਾਂਜੀ।
ਤੇ 40 1 28 ਦੀ ਕਿ 40 4 28 ਦੀ?
40 1 28 ਦੀ।
40 1 28 ਦੀ ਆਪ ਆ, ਠੀਕ ਹੈ ਵੀਰੇ।
ਹਾਂਜੀ।
ਤੇ ਇਹਦੇ ਬਾਰੇ ਵੀ ਰਿਕਾਰਡ ਹੈਗਾ ਦੋ ਨੰਬਰ?
ਹਾਂਜੀ ਵੀਰੇ, ਇਹ 40 1 16 ਦੀ ਆ, ਲੱਗਿਆ ਇਹਦੇ ਵੀ 40 4 32 ਆ।
ਇਹ ਆਪ, ਠੀਕ ਹੈ ਬਈ, ਇਹ ਆਪ 40 1 16 ਦੀ ਆ ਗਈ ਹਨਾ ਵੀਰੇ?
ਹਾਂਜੀ।
ਤੇ ਲੱਗਾ ਕਿਹੜਾ ਸੀਗਾ?
40 4 32 ਵੀਰੇ, ਡੈਨਮਾਰਕਾ ਦਾ ਸੀਮਨ ਆ।
40 4 32, ਦੋਵਾਂ ਨੂੰ ਇੱਕੋ ਸੀਮਨ ਹੀ ਲੱਗਾ ਹੋਇਆ। ਅੱਛਾ, ਨਾਰਮਲ ਲਵਾਏ ਹੋਏ ਕਿ ਸੈਕਸਡ ਲਵਾਏ ਹੋਏ ਸੀ?
ਹਾਂਜੀ ਹਾਂਜੀ। ਨਹੀਂ, ਨਾਰਮਲ ਕਨਵੈਨਸ਼ਨਲ ਸੀਮਨ ਆ ਵੀਰੇ।
ਠੀਕ ਆ ਵੱਡੇ ਭਾਈ। ਲੈ ਵੀ ਮਿੱਤਰੋ, ਆਹ ਮੈਂ ਪਹਿਲਾਂ ਪੁੱਛਣੀ ਭੁੱਲ ਗਿਆ ਸੀ, ਇਸ ਕਰਕੇ ਬਾਈ ਦੋਵੇਂ ਜਿਹੜੀਆਂ ਵਹਿੜਾਂ ਪ੍ਰੋਪਰ ਰਿਕਾਰਡ ਸੀਮਨ ਵਾਲੀਆਂ, ਠੀਕ ਆ ਬਾਈ। ਉਹ ਹੈਗੀ ਆ 40 1 28 ਦੀ ਆਪ ਆ, ਅੱਗੇ ਲੱਗਾ ਹੋਇਆ 40 4 32 ਹੈ ਨਾ ਵੀਰੇ?
ਹਾਂਜੀ ਹਾਂਜੀ ਵੀਰੇ।
ਤੇ ਆ ਵੀ 40 40 1 16 ਦੀ ਆ ਗਈ, ਇਹ 40 1 16 ਦੀ ਆ, 40 4 32 ਵੀਰੂ ਵੀ ਲੱਗਾ ਹੋਇਆ।
ਹਾਂਜੀ
ਕਹਿਣ ਤੋਂ ਭਾਵ ਇਹ ਆ ਬਈ ਸੁਧਰੀ ਹੋਈ ਬਰੀਡ ਆ, ਕਿਉਂਕਿ ਬਾਈ ਤੁਹਾਨੂੰ ਘਰੇ ਜਦੋਂ ਤੁਸੀਂ ਆ ਗਏ ਨਾ ਗਾਈਆਂ ਲੈਣ ਇੱਥੇ, ਤੁਹਾਨੂੰ ਬਾਈ ਹੁਣਾਂ ਦੀਆਂ ਗਾਈਆਂ ਵੇਖ ਕੇ ਆਟੋਮੈਟਿਕ ਤੁਹਾਡੀ ਜੇਬ ਚੋਂ ਪੈਸੇ ਨਿਕਲ ਜਾਣੇ ਆ।
ਹਾਂਜੀ ਵੀਰੇ।
ਕਿਉਂਕਿ ਵੀਰੇ ਜੇ ਬਰੀਡ ਘਰੇ ਤਿਆਰ ਕੀਤੀ ਹੈ ਨਾ, ਮਿਹਨਤ ਕੀਤੀ ਆ, ਤਾਂ ਮਿਹਨਤ ਦਾ ਫਲ ਇੱਕ ਦਿਨ ਮਿਲਦਾ ਜ਼ਰੂਰ ਆ ਵੀਰੇ, ਐਸੀ ਗੱਲ ਨਹੀਂ ਹੁੰਦੀ, ਪਰ ਸਮਾਂ ਲੱਗਦਾ ਹੁੰਦਾ। ਕਈ ਭਰਾ ਇਹ ਸੋਚਦੇ ਆ ਵੀ ਅੱਜ ਅਸੀਂ ਘਰੋਂ ਨਿਕਲੇ ਆ ਤੇ ਅੱਜ ਹੀ ਅਸੀਂ ਜਿਹੜੀ ਦਿਹਾੜੀ ਬਣਾ ਦਈਏ। ਵੀਰੇ ਕੋਈ ਵੀ ਮੰਜ਼ਿਲ ਮਿਲਦੀ ਆ ਬੰਦੇ ਨੂੰ ਟਾਈਮ ਦੇ ਬਾਅਦ। ਜੇ ਅੱਜ ਮੈਂ ਇੱਥੇ ਆ ਤੇ ਮੈਂ 9 ਸਾਲ ਬਾਅਦ, 10 ਸਾਲ ਬਾਅਦ ਆ, ਜੇ ਵੀਰੇ ਹੋਣੀ ਆ ਤੇ ਵੀਰੇ ਹੁਣਾਂ ਨੇ 12 13 ਸਾਲਾਂ ਬਾਅਦ ਇੱਥੋਂ ਤੱਕ ਪਹੁੰਚੇ ਹੋਣਗੇ, ਜਿਹੜੀਆਂ ਆਪਦੀਆਂ ਵੱਛੀਆਂ ਤਿਆਰ ਕਰਨ ਦੀ ਮਿਹਨਤ ਆ। ਹਰ ਸਮਾਂ ਲੱਗਦਾ ਵੀਰੇ। ਜਦੋਂ ਵੀ ਘਰੋਂ ਤੁਰਦੇ ਹੋ ਇਹ ਸੋਚਿਆ ਕਰੋ ਵੀ ਬਸ ਕੰਮ ਕਰਨਾ ਰੂਹ ਦੇ ਨਾਲ, ਫਲ ਪਰਮਾਤਮਾ ਦੇਵੇ ਚਾਹੇ ਨਾ ਦੇਵੇ। ਜੋ ਤੁਸੀਂ ਇੰਨੀ ਚੀਜ਼ ਸੋਚ ਕੇ ਘਰੋਂ ਨਿਕਲ ਕੇ ਦਊਗਾ ਇੱਕ ਦਿਨ। ਅੱਛਾ ਵੀਰੇ, ਨੰਬਰ ਆਪਣੇ ਕਿਹੜੇ ਤੇ ਗੱਲਬਾਤ ਕਰੀਏ ਵੀਰੇ?
ਵੀਰੇ ਆਪਣਾ ਨੰਬਰ ਆ 94643
94643
14217।
14217, 94643 14217 ਹੈ ਨਾ ਵੀਰੇ?
ਹਾਂਜੀ ਹਾਂਜੀ।
ਇਸ ਨੰਬਰ ਤੇ ਕਰਨੀ ਹੈ ਵੀਰੇ ਗੱਲਬਾਤ ਤੁਸੀਂ ਬਾਈ ਹੁਣਾਂ ਦੇ ਨਾਲ। ਪਿੰਡ ਹਿੰਮਤ ਜਿਹੜਾ ਹੈਗਾ ਵਾ ਉਹ ਦੱਸ ਦਿੱਤਾ ਤੁਹਾਨੂੰ, ਡਿਟੇਲ ਸਾਰੀ ਲੈ ਦਿੱਤੀ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ। ਲੈ ਵੀ ਦੀਪ ਸਿੰਘ, ਥਣ ਵੱਛੀਆਂ ਦੇ ਇੱਕ ਵਾਰੀ ਜ਼ਰੂਰ ਫਿਰ ਤੋਂ ਦਿਖਾ ਦੇ ਨਜ਼ਦੀਕ ਕਰਕੇ ਦੋਵਾਂ ਦੇ, ਇਹਦਾ ਵੀ ਵਿਖਾ ਦੇ, ਪਲੂਣ ਵੱਛੀ ਦੇ ਵੀ ਦਿਖਾ ਦੇ, ਕਲੀਅਰ ਕਰਦੇ ਸਾਰਾ, ਕਿਉਂਕਿ ਕਈ ਵਾਰੀ ਕਿਸੇ ਨੇ ਆਨਲਾਈਨ ਜੋੜਾ ਲੈਣਾ ਹੁੰਦਾ। ਕੱਦ ਉਹ ਪਹਿਲਣ ਪਲੂਣ ਵੱਛੀ ਦਾ ਵੀ 5 ਫੁੱਟ ਦੇ ਕਰੀਬ ਉਚਾਈ ਹੋਊਗੀ ਵੀਰੇ, ਬਰਾਬਰ ਕੱਦ ਆ ਦੋਵਾਂ ਵਹਿੜਾਂ ਦਾ। ਪਲੂਣ ਵੱਛੀਆਂ ਜਿਹੜੀ ਸੋਹਣੀ ਖੂਬਸੂਰਤ ਜਿਹੜੇ ਭਰਾ ਤਿਆਰ ਕਰਦੇ ਆ, ਇਹ ਤਾਂ ਬਾਈ ਬਸ 2-3 ਮਹੀਨਿਆਂ ਨੂੰ ਰਿਜ਼ਲਟ ਦੇ ਦੇਣਾ ਇਹਨੇ ਕਰਮਾਂ ਵਾਲੀ ਨੇ। ਬਾਕੀ ਬਰੀਡ ਜਾਤ ਕੁਆਲਿਟੀ ਚੰਗੀ ਤੁਹਾਨੂੰ ਦੱਸਣਗੀਆਂ ਜੋ ਤੁਸੀਂ ਵੱਛੀਆਂ ਦੇ ਕੋਲ ਆਏ। ਆਹ ਵੱਛੀ ਪਲੂਣ ਜਿਹੜੀ ਮਿੱਤਰੋ ਖੁੱਲੀ ਤੁਰੀ ਫਿਰਦੀ, ਦੋਵੇਂ ਖੋਲ ਕੇ ਤੋਰ ਕੇ ਵਿਖਾ ਦਿੰਦਾ ਮੈਂ ਕਿਹਾ ਤੁਹਾਨੂੰ। ਆਹ ਵੱਛੀਆਂ ਦੋਵੇਂ ਤੁਰੀਆਂ ਫਿਰਦੀਆਂ ਤੇ ਹੁਣ ਜਿਹੜੇ ਕੱਦਾਂ ਦੇ ਆਈਡੀਆ ਲਾ ਲਓ ਤੁਸੀਂ ਭਰਾਵੋ ਆਪ ਵੀ, ਤੇ ਬਾਕੀ ਬਾਈ ਤੁਹਾਨੂੰ ਆਪ ਵੀ ਆ ਜਿਹੜਾ ਪਤਾ ਲੱਗ ਹੀ ਜਾਣਾ, ਕਿਉਂਕਿ ਹੱਸਦੀਆਂ ਟੱਪਦੀਆਂ ਨੱਚਦੀਆਂ ਖੁਸ਼ੀ ਮਨਾਉਂਦੀਆਂ ਵੀ ਅਸੀਂ ਅਗਲੇ ਘਰੇ ਜਾਣਾ। ਤੇ ਬਾਕੀ ਜਾਣਕਾਰੀ ਲਈ ਨੰਬਰ ਆਪਾਂ ਬਾਈ ਹੁਣਾਂ ਦਾ ਜਿਹੜਾ ਉਹ ਸਕਰੀਨ ਦੇ ਉੱਤੇ ਲਾ ਦਿੱਤਾ ਵਾ ਵੀਰੇ, ਤੇ ਜਾਣਕਾਰੀ ਤੁਸੀਂ ਸਾਰੀ ਫੋਨ ਤੇ ਲੈ ਲਿਓ। ਉਹ ਵੈੜ ਤੋਕੜ ਗੱਭਣ, 9-8-9 ਲੀਟਰ ਦੁੱਧ ਹੈਗਾ, 4 ਮਹੀਨਿਆਂ ਦੀ ਗੱਭਣ, ਦੂਜੇ ਸੂਏ ਲਈ 40 1 4 ਸੀਮਨ ਰਿਕਾਰਡ ਜਿਹੜਾ ਫੋਨ ਤੇ ਪੁੱਛ ਲਿਓ, ਵੈਸੇ ਦੱਸਿਆ ਹੋਇਆ ਮੈਂ ਪਹਿਲਾਂ ਵੀਡੀਓ ਦੇ ਵਿੱਚ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ।